ਖੰਨਾ ਪੁਲਿਸ ਦੇ ਵੱਲੋਂ ਗੈਂਗਸਟਰ ਲਬਜੀਤ ਕੰਗ ਜੋ ਕਿ ਵਿਦੇਸ਼ਾਂ ਵਿੱਚ ਬੈਠਾ ਏ ਉਸ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਏ ਦੱਸ ਦਈਏ ਕਿ ਇਹ ਗਿਰੋਹ ਪੰਜਾਬ ਅਤੇ ਪੰਜਾਬ ਦੇ ਨਾਲ ਦੀਆਂ ਸਟੇਟਾਂ ਦੇ ਵਿੱਚ ਬਹੁਤ ਸਾਰੀਆਂ ਪਾਰਦਾਤਾਂ ਨੂੰ ਅਨਜਾਮ ਦੇ ਚੁੱਕਾ ਏ ਅਤੇ ਹੁਣ ਵਿਦੇਸ਼ਾਂ ਵਿੱਚ ਬੈਠੇ ਗੈਂਗਸਟਰ ਲਬਜੀਤ ਕੰਗ ਦੇ ਇਸ਼ਾਰੇ ਤੇ ਕਈ ਲੋਕਾਂ ਨੂੰ ਕਿਡਨਾਪ ਕਰਕੇ ਉਹਨਾਂ ਤੋਂ ਫਿਰੋਤੀਆਂ ਮੰਗਣ ਦੀ ਫਿਰਾਕ ਦੇ ਵਿੱਚ ਇਹ ਗਿਰੋਹ ਕੰਮ ਕਰ ਰਿਹਾ ਸੀ ਪਰ ਵਕਤ ਰਹਿੰਦਿਆਂ ਹੀ ਇਹ ਗਿਰੋਹ ਖੰਨਾ ਪੁਲਿਸ ਦੇ ਅੜੀਕੇ ਚੜ ਗਿਆ ਜਿਕਰਯੋਗ ਹੈ ਕਿ ਖੰਨਾ ਪੁਲਿਸ ਦੇ ਵੱਲੋਂ ਇਸ ਗਿਰੋਹ ਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ 13 ਅਸਲੇ ਅਤੇ 11 ਮੈਗਜ਼ੀਨਾ ਬਰਾਮਦ ਕੀਤੀਆਂ ਗਈਆਂ ਨੇ ਇਸ ਮਾਮਲੇ ਦੇ ਬਾਰੇ ਜਾਣਕਾਰੀ ਦਿੰਦਿਆਂ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਬਦਮਾਸ਼ਾਂ ਦੇ ਵਿੱਚ ਦਵਿੰਦਰ ਸਿੰਘ ਬੰਟੀ, ਕਰਨਜੋਤ ਸਿੰਘ, ਕੋਹੇਨੂਰ ਸਿੰਘ, ਹਰਪ੍ਰੀਤ ਸਿੰਘ, ਬਲਕਰਨ ਸਿੰਘ ਤੇ ਕਮਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਡੀਐਸਪੀ ਖੰਨਾ ਕਰਨੈਲ ਸਿੰਘ ਇੰਜਾਜ ਸੀਆਈਏ ਇੰਸਪੈਕਟਰ ਅਮਨਦੀਪ ਸਿੰਘ ਐਸਐਟਓ ਸਦਰ ਹਰਦੀਪ ਸਿੰਘ ਸਾਡੀ ਟੈਕਨੀਕਲ ਟੀਮ ਔਰ ਸਾਡੇ ਨਾਕੇ ਤੇ ਜਿਹੜੇ ਸਪੈਸ਼ਲ ਯੂਨਿਟ ਜਿਵੇਂ ਜਗਜੀਵਨ ਰਾਮ ਸਬ ਇੰਸਪੈਕਟਰ ਇਹਨਾਂ ਸਾਰਿਆਂ ਨੇ ਮਿਲ ਕੇ ਇੱਕ ਬੜੀ ਵੱਡੀ ਕੰਨਾ ਪੁਲਿਸ ਨੂੰ ਸਫਲਤਾਸ ਦਿਵਾਈ ਹੈ ਜਿਹਦੇ ਚ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ ਦਾ ਪਰਦਾ ਫਾਸ਼ ਕੀਤਾ ਹੈ ਜਿਹੜੇ ਆਪਣੇ ਪੰਜਾਬ ਚ ਪੰਜਾਬ ਔਰ ਲੋਕਲ ਆਊਟਸਾਈਡ ਸਟੇਟਸ ਆਲਸੋ ਉੱਤੇ ਫੁੱਟ ਸোলਜਰਸ ਨੂੰ ਯੂਜ਼ ਕਰਕੇ ਇਹਨਾਂ ਦਾ ਪਲਾਨ ਸੀਗਾ ਕਿ ਕੁਝ ਲੋਕਾਂ ਨੂੰ ਕਿਡਨੈਪ ਕਰਕੇ ਉਹਨਾਂ ਤੋਂ ਵੱਡੀ ਫਰौती ਮੰਗਣੀ ਸੀ ਔਰ ਅਸੀਂ ਕਿਉਂਕਿ ਟਾਈਮਲੀ ਇਹਨਾਂ ਦਾ ਮੋਡੂਲ ਬਸਟ ਕਰਕੇ ਪ੍ਰੀਐਮਡ ਕੀਤਾ ਜਿਸ ਦੇ ਨਾਲ ਬਹੁਤ ਹੀ ਸੈਂਸੇਸ਼ਨਲ ਕੋਈ ਜਿਹੜੇ ਕ੍ਰਾਈਮ ਹੋਣੇ ਸੀ ਉਹ ਉਹਨਾਂ ਦਾ ਬਚਾਅ ਹੋ ਗਿਆ ਇਹਦੀ ਡੀਟੇਲ ਜੇ ਮੈਂ ਇਹ ਦੱਸਣਾ ਚਾਹਾਂਗੀ ਕਿ 26 ਫ फेब्रुवारी ਨੂੰ ਸਾਡੀ ਨਾਕਾ ਪਾਰਟੀ ਅਲੌੜ ਪਿੰਡ ਦੇ ਕੋਲ ਦੋ ਮੁੰਡੇ ਅਸੀਂ ਅਰੈਸਟ ਕੀਤੇ ਸੀ ਜਿਨ੍ਹਾਂ ਦਾ ਇੱਕ ਤਾਂ ਨਾਂ ਹੈਗਾ ਦਵਿੰਦਰ ਸਿੰਘ ਉਰਫ ਬੰਟੀ ਦੂਜੇ ਦਾ ਨਾਮ ਹੈ ਕਰਨਜੋਤ ਸਿੰਘ ਉਰਫ ਨੋਨਾ ਇਹ ਦੋਨੋਂ ਅੰਮ੍ਰਿਤਸਰ ਸ਼ਹਿਰ ਨੂੰ ਬਿਲੋਂਗ ਕਰਦੇ ਇਹਨਾਂ ਤੋਂ ਸਾਨੂੰ 4 ਦੇਸੀ ਪਿਸਤੌਲ 32 ਬੋਰ ਸਮੇਤ 4 ਮੈਗਜ਼ੀਨਸ ਰਿਕਵਰ ਹੋਏ ਸਿਗੇ ਤੇ ਅਸੀਂ ਆਰਮਜ਼ ਐਕਟ ਦੇ ਤਹਿਤ ਐਫ ਆਈ ਆਰ ਨੰਬਰ 44 ਅੰਡਰ 255459 ਆਰਮਜ਼ ਐਕਟ ਦਾ ਦਰਜ ਕੀਤਾ ਸੀ ਸਦਰ ਥਾਣੇ 'ਚ ਤੇ ਤਫ਼ਤੀਸ਼ ਅੱਗੇ ਚਲਾਈ ਸਿਗੀ ਦੌਰਾਨੀ ਤਫਤੀਸ਼ ਸਾਨੂੰ ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਕੰਟੈਕਟ ਇੱਕ ਵਿਦੇਸ਼ ਬੈਠਾ ਲਵਜੀਤ ਕੰਗ ਜੋ origianlly ਜਲੰਧਰ ਨੂੰ ਬਿਲੋਂਗ ਕਰਦਾ ਤੇ ਇਸ ਟਾਈਮ ਅਮਰੀਕਾ ਬੈਠਾ ਗੈਂਗਸਟਰ ਹੈ ਇਹਨਾਂ ਨਾਲ ਹੈ ਜਿਹੜੇ ਲਵਜੀਤ ਕੰਗ ਹੈ ਇਹ ਜਿਹੜੇ ਪੰਜਾਬ ਦੇ ਮੁੰਡੇ ਇਹਨਾਂ ਨੂੰ ਟਾਰਗੇਟ ਦਿੰਦਾ ਸੀਗਾ ਜੋ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਨੂੰ ਵਕਫ ਵਕ ਟਾਰਗੇਟ ਦੇ ਕੇ ਅਗਵਾ ਕਰਨ ਦਾ ਪਲਾਨ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਕਰੋੜ ਕਰੋੜਾਂ ਦੀ ਫਰੋਤੀ ਮੰਗਣੀ ਸੀਗੀ ਜੋ ਸਾਡੀ ਟੀਮ ਨੇ ਇਹਨਾਂ ਨੂੰ ਟਾਈਮਲੀ ਪ੍ਰੀਅਮਪਟ ਕਰਕੇ ਟਾਈਮ ਕਾਬੂ ਕਰ ਲਿਆ ਔਰ ਇਹ ਬੜੀ ਵੱਡੀ ਵਾਰਦਾਤਾ ਹੋਣ ਤੋਂ ਬਚ ਗਈਆਂ ਫਰਦਰ ਅਸੀਂ ਪੁਛਕਿਸਟ ਇੱਕ ਹੋਰ ਮੁਜਰਮ ਨੂੰ ਅਰੈਸਟ ਕੀਤਾ ਜਿਹਦਾ ਨਾਂ ਕੋਹੀਨूर ਸਿੰਘ ਹੈ ਉਰਫ ਟੀ2 ਅਤੇ ਹਰਪ੍ਰੀਤ ਸਿੰਘ ਔਰ ਸੋਨੀ ਇਹਨਾਂ ਤੋਂ ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਤੇ 27 ਫੈਬ ਨੂੰ ਸਾਨੂੰ ਜਿਹੜਾ ਕੋਹੀਨूर ਇਸ ਤੋਂ ਇੱਕ ਦੇਸੀ ਪਿਸਤਲ ਬੱਤੀਬੋਰ ਸਮੇਤ 1 ਮੈਗਜ਼ੀਨ ਔਰ 3 ਲਾਈਵ ਰਾਉਂਡਸ ਬਰਾਮਦ ਹੋਏ ਤੇ ਅੱਗੇ ਲੈ ਜਾਂਦੇ ਵੇ ਸਾਡੀ ਤਫਤੀਸ਼ ਚ 2 ਮਾਰਚ ਨੂੰ ਸਾਨੂੰ ਇੱਕ ਹੋਰ ਅਸੀਂ ਇਹਦੇ ਚ ਨੋਮੀਨੇਟ ਕੀਤਾ ਮੁਲਜ਼ਮ ਜਿਹਦਾ ਨਾਮ ਬਲਕਰਨ ਸਿੰਘ ਹੈ ਇਹ ਵੀ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਤੇ 4 ਫੈਬ ਨੂੰ ਸਾਨੂੰ ਛੇਵਾਂ ਜਿਹੜਾ ਅਕਿਊਜ਼ਡ ਹੈ ਕਮਲਜੀਤ ਸਿੰਘ ਉਰਫ ਗੈਂਮ ਇਹਨੂੰ ਕਪੂਰਥਲੇ ਤੋਂ ਕਾਬੂ ਕੀਤਾ ਗਿਆ ਤੇ ਇਸ ਤੋਂ ਚਾਰ ਦੇਸੀ ਪਿਸਟਲਸ 32 ਬੋਰ ਸਮੇਤ 6 ਮੈਗਜ਼ੀਨਸ ਬਰਾਮਦ ਹੋਏ ਤੇ 7 ਮਾਰਚ ਨੂੰ ਸਾਨੂੰ ਬਲਕਰਨ ਸਿੰਘ ਤੋਂ ਦੋ ਦੋ ਦੇਸੀ ਕੱਟੇ 315 ਬੋਰ ਬਰਾਮਦ ਹੋਏ ਔਰ ਫਾਈਨਲੀ ਅੱਜ 9 ਮਾਰਚ ਨੂੰ ਸਾਨੂੰ ਕੋਹੀਨੂਰ ਤੋਂ ਫਰਦਰ ਦੋ ਪਿਸਟਲ 32 ਬੋਰ ਔਰ ਦੋ ਮੈਗਜ਼ੀਨਸ ਬਰਾਮਦ ਹੋਏ ਸੋ ਕੁੱਲ ਮਿਲਾ ਕੇ ਜਿਹੜੇ 6 ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਹੈ ਇਹਨਾਂ ਨੇ ਕਈ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਜੋ ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਇਹਨਾਂ ਨੂੰ ਪ੍ਰੀਅਮਪਟ ਕਰਕੇ ਬਹੁਤ ਵੱਡੀ ਸਫਲਤਾ ਕਾਇਮ ਕੀਤੀ ਹੈ ਔਰ ਜਿਹੜਾ ਵਿਦੇਸ਼ ਬੈਠੇ ਗੈਂਗਸਟਰ ਇਹਨਾਂ ਦੇ ਕਹਿਣ ਅਨੁਸਾਰ ਇਹਨਾਂ ਨੇ ਪੰਜਾਬ ਚ ਜਿਹੜੇ ਟਾਰਗੇਟ ਕਰਨੇ ਸੀ ਕਿਡਨੈਪਿੰਗ ਤੇ ਵੱਡੀ ਫਿਰੋਤੀ ਮੰਗਣੀ ਸੀ ਤੇ ਮੇਬੀ ਕੁਝ ਹੋਰ ਵੀ ਨਾ ਦੇ ਟਾਰਗੇਟਸ ਹੁੰਦੇ ਉਹ ਹੁਣ ਅਸੀਂ ਦੌਰਾਨੇ ਤਫਤੀਸ਼ ਚੈੱਕ ਕਰਾਂਗੇ ਸੋ ਇਸ ਕੇਸ ਚ ਸਾਨੂੰ ਜਿਹੜੀ ਰਿਕਵਰੀ ਹੋਈ ਹੈ that includes 11 ਪਿਸਟਲ 32 ਬੋਲ ਇਨਕਲੂਡਿੰਗ 3 ਲਾਈਵ ਰਾਉਂਡਸ ਐਂਡ 13 ਮੈਗਜ਼ੀਨਸ ਦੋ ਦੇਸੀ ਕੱਟੇ ਇੱਕ ਮੋਟਰਸਾਈਕਲ ਪਲਾਟੀਨਾ ਜਿਹੜੀ ਕ੍ਰਾਈਮ ਚ ਯੂਜ਼ ਹੋਈ ਸੀ ਔਰ ਇੱਕ ਹੋਰ ਐਕਟਿਵਾ ਵੀਕਲ ਵੀ ਬਰਾਮਦ ਹੋਈ ਹੈ ਤੇ ਜਿਹੜੇ ਸੱਤ ਦੋਸ਼ੀ ਐ ਇਹਨਾਂ ਚੋਂ ਤਿੰਨ ਅੰਮ੍ਰਿਤਸਰ ਸ਼ਹਿਰ ਨੂੰ ਬਿਲੋਂਗ ਕਰਦੇ ਦੋ ਲੁਧਿਆਣੇ ਨੂੰ ਇੱਕ ਕਪੂਰਥਲਾ ਔਰ ਇੱਕ ਜਿਹੜਾ ਇਹਨਾਂ ਦਾ ਮਾਸਟਰਮਾਈਂਡ ਐ ਉਹ ਲਵਜੀਤ ਕੰਗ ਯੂਐਸਏ ਹੈ ਵੈਸੇ ਜਲੰਧਰ ਨੂੰ ਬਿਲੋਂਗ ਕਰਦਾ ਸੋ ਹੁਣ ਅਸੀਂ ਅੱਗੇ ਚੈੱਕ ਕਰਾਂਗੇ ਕਿ ਇਹਨਾਂ ਦਾ ਹੋਰ ਕੀ ਕੀ ਟਾਰਗੇਟ ਸੀਗੇ ਤੇ ਹੋ ਕੀ ਹੋਰ ਕੀ ਫਰਦਰ ਪਲਾਨਿੰਗ ਸੀਗੀ ਔਰ ਮੈਂ ਇੱਕ ਦੱਸਣਾ ਚਾਹਾਂਗੀ ਕਿ ਜਿਹੜਾ ਲਵਜੀਤ ਕੰਗ ਐ ਇਦੇ ਤੇ ਸਿਮਿਲਰ ਫਿਰੋਤੀ ਮੰਗਣ ਦਾ ਮੁਕਦਮਾ ਐਫਆਈਆਰ ਨੰਬਰ 3 27 ਜਨਵਰੀ 2023 ਇਸੇ ਸਾਲ ਕਪੂਰਥਲਾ ਜ਼ਿਲ੍ਹੇ ਚ ਵੀ ਲਾਜ ਹੋਇਆ ਸੋ ਡਿਊਰਿੰਗ ਇਨਵੈਸਟੀਗੇਸ਼ਨ ਸਾਡੇ ਜਿਹੜੇ ਸੈਕਸ਼ਨਸ ਅਸੀਂ ਐਡ ਕੀਤੇ ਇਹਦੇ ਚ 384 385 ਔਰ 386 ਆਈਪੀਸੀ ਐਡ ਕੀਤੇ ਆ ਜਦੋਂ ਸਾਨੂੰ ਪਤਾ ਲੱਗਿਆ ਕਿ ਆਰਮਸ ਰਿਕਵਰੀ ਫਰਦਰ ਕਿਡਨੈਪਿੰਗ ਔਰ ਫਿਰੋਤੀ ਲਈ ਯੂਜ਼ ਹੋਣੀ ਸੀ ਮੈਂ ਇੱਕ ਹੀ ਗੈਂਗ ਦੇ ਵਿੱਚ ਕੰਮ ਕਰਦੇ ਸੀਗਾ ਡਿਫਰੈਂਟ ਦੇ ਜੀ ਫਿਲਹਾਲ ਤਾਂ ਇਹਨਾਂ ਨੂੰ ਸਾਰਾ ਮੇਨਲੀ ਲਵਜੀਤ ਗੰਗੀ ਆਪਰੇਟ ਕਰ ਰਿਹਾ ਸੀ ਬਟ ਅੱਗੇ ਤੋਂ ਅੱਗੇ ਇਹਨਾਂ ਦੇ ਲਿੰਕ ਜੁੜੇ ਹੋਏ ਸੀ ਤੇ ਕੋਈ ਹੋਰ ਇਸ ਤੋਂ ਇਲਾਵਾ ਗੰਗ ਤੋਂ ਇਲਾਵਾ ਹੋਰ ਜਿਹੜੇ ਦੋਸ਼ੀ ਆ ਉਹਨਾਂ ਦੇ ਕੋਈ ਕਰਚੇ ਦੱਸੋ ਸੀ ਇਹ ਜ਼ਿਆਦਾਤਰ ਤਾਂ ਬਿਲਕੁਲ ਆਲਮੋਸਟ ਨਿਊ ਕਮਰਸ ਹੀ ਹੈਗੇ ਕੁਛ ਨਾ ਚ ਹੈਗੇ ਜਿਨ੍ਹਾਂ ਤੇ ਕੋਈ ਨਾ ਕੋਈ ਪਰਚਾ ਸੀ ਬਟ ਐਨੇ ਜ਼ਿਆਦਾ ਕਿਸੇ ਤੇ ਨਹੀਂ ਹੈ ਦੇ ਆ ਵੈਰੀ ਯੰਗ ਬॉयਜ਼ ਜ਼ਿਆਦਾ ਇੱਕ ਤਾਂ 19 ਇਅਰਸ ਤੋਂ ਲੈ ਕੇ 27 ਸਾਲ ਤੱਕ ਦੇ ਮੋਸਟ অর ਮੋਸਟ ਆਫ ਥੈਮ ਆ ਵੈਰੀ ਯੰਗ ਇਹਨਾਂ ਜੋ ਸਟੂਡੈਂਟਸ ਵੀ ਹੈ ਨਾ ਸੀ ਸਟੂਡੈਂਟ ਏਜ ਦੇ ਤਾਂ ਹੈਗੇ ਬਟ ਐਸ ਸੱਚ ਨਾਟ ਵਨ ਕੈਨ ਸੇ ਕਿ ਕੋਈ ਕਾਲਜ ਚ ਪੜ ਰਿਹਾ ਸੀ ਕੀ ਕੋਈ ਇਹਨਾਂ ਦੇ ਚੁਈ ਵੱਡੀ ਕੋਈ ਬਾਤ ਦਾ ਕੋਈ ਅਨਜਾਨ ਲੱਗਾ ਜਿਦਾ ਟਾਰਗੇਟ ਉੱਤੇ ਨੂੰ ਹੋ ਰਿਹਾ ਸੀ ਇਹਨਾਂ ਦਾ ਪਲਾਨ ਜੋ ਇਹਨਾਂ ਦਾ ਪਲਾਨ ਸੀਗਾ ਬਹੁਤ ਵੱਡੀ ਵਾਰਦਾਤ ਸੀ ਤੇ ਅਸੀਂ ਜੋ ਇਹਨਾਂ ਦੇ ਟਾਰਗੇਟ ਸੀਗੇ ਅਸੀਂ ਆਪਣੇ ਜਿਹੜੇ ਸੀਨੀਅਰ ਆਫਿਸਰਸ ਨੇ ਉਹਨਾਂ ਦੇ ਧਿਆਨ ਚ ਲਾ ਦਿੱਤਾ ਸੀ ਤੇ ਉਹਨਾਂ ਦੇ ਕਨਸਰਨਸ ਲੈਣ ਨੂੰ ਸਕਿਉਰਿਟੀ ਔਰ ਨੈਸੈਸਰੀ ਐਕਸ਼ਨ ਲਈ ਆਲਰੇਡੀ ਅਲਰਟ ਕਰ ਦਿੱਤਾ ਗਿਆ ਸੀ ਮੈਮ ਕਿ ਆਪ ਡਿਸਕਲੋਜ਼ ਕਰ ਸਕਦੇ ਹੋ ਵੀ ਕਿਹੜੀ ਗੱਲ ਸੀ ਸੀ ਇਹਨਾਂ ਦਾ ਪਲਾਨ ਇਹ ਹੀ ਸੀ ਕਿ ਜਿਹੜੇ ਫਾਈਨੈਂਸ਼ੀਅਲੀ ਸਾਉਂਡ ਹੁੰਦੇ ਆ ਉਹਨਾਂ ਨੂੰ ਕਿਡਨਾਪ ਕਰਕੇ ਤੇ ਜਿਹੜਾ ਲਵਜੀਤ ਕਾਂਗੇ ਯੂਐਸ ਬੈਟਾ ਉੱਥੋਂ ਇਹਨੇ ਫ ਸੋ ਮੇਨ ਟਾਰਗੇਟ ਵਾਸ ਫਾਈਨੈਂਸ਼ੀਅਲੀ ਸਾਉਂਡ ਪੀਪਲ ਜਿਨਾਂ ਨੂੰ ਕਿਡਨੈਪ ਕਰਕੇ ਕਰੋੜਾਂ ਦੇ ਲੈਵਲ ਦੇ ਨਾਣੇ ਫਿਰੋਤੀ ਮੰਗਨੀ ਸੀ ਜੀ ਮੈਂ ਮੈਡਮ ਜੇਪੀ ਜੀ ਹਾਂ ਹਾਂਜੀ ਅ ਜਿਨਾਂ ਨੂੰ ਅਸੀਂ ਰਿਪੀਟਿਡਲੀ ਇਹਨਾਂ ਦੇ ਰਿਮਾਂਡ ਵੀ ਲੈ ਰਹੇ ਸੀ ਸੋ ਥੱਟ ਅੱਗੇ ਤੋਂ ਅੱਗੇ ਸਾਡੀ ਕੁਝ ਵੀ ਤਫਤੀਸ਼ 'ਚ ਨਵੀਂ ਗੱਲ ਸਾਹਮਣੇ ਆਏ ਤੇ ਹੁਣ ਇਹਨਾਂ ਨੂੰ ਪੇਸ਼ ਕੀਤਾ ਜਾਵੇਗਾ ਕੋਈ ਜਿਨਾਂ ਕੋਈ ਇਹਨਾਂ ਦਾ ਜੀਓ ਚੋ ਕੋਈ ਐਂਗਲ ਹੈਗਾ ਕਰ ਜੇਲ੍ਹ ਤੋਂ ਜੀ ਹਲੇ ਅਸੀਂ ਦੇਖਾਂਗੇ ਇਨਵੈਸਟੀਗੇਸ਼ਨ ਇਜ਼ ਔਨ ਜੀ ਇਹਦੇ ਵੱਡੇ ਮਾਤਰਾ ਦੇ ਵਿੱਚ ਇਹਨਾਂ ਨੇ ਵੈਪਨਸ ਕਿਵੇਂ ਅਰੇਂਜ ਕੀਤੇ ਸੀ ਇਹੀ ਤਾਂ ਸਾਡਾ ਜਿਹੜਾ ਸਕਸੈਸ ਹੈ ਦੇ ਜੇ ਕਿ ਅਸੀਂ ਪਹਿਲਾਂ ਨਾਕੇ ਤੇ ਹੀ ਚਾਰ ਪਿਸਟਲ ਬਰਾਮਦ ਕੀਤੀ ਉਸ ਤੋਂ ਬਾਅਦ ਅੱਗੇ ਤੋਂ ਅੱਗੇ ਤਫਤੀਸ਼ ਤੇ ਸਾਹਮਣੇ ਆਇਆ ਕਿ ਇਹਨਾਂ ਦੇ ਕਿੱਥੇ ਕਿੱਥੇ ਲਿੰਕ ਜੁੜੇ ਹੋਏ ਸੀ ਐਂਡ ਇਹਨਾਂ ਦੇ ਲਿੰਕਸ ਕੋਈ ਆਊਟ ਆਫ ਸਟੇਟ ਵੀ ਹੋ ਸਕਦੇ ਜੋ ਅਸੀਂ ਦੌਰਾਨੇ ਤਫਤੀਸ਼ ਦੇਖਾਂਗੇ ਮੈਂ ਜੀ ਵੈਪਨ ਜਦਾ ਨੇ ਲਾਈਵ ਤੇ ਇਸ ਚੈਨਲ ਦੇ ਲਈ ਰਚਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ